ਲਓ ਜੀ, ਅੱਜ ਆਪਾਂ ਇੱਕ ਨਵਾਂ ਚੈਲੰਜ ਲੈ ਕੇ ਆਏ ਆ। ਆਹ ਚੈਲੰਜ ਹੈ ਵੀ ਬੁਲਬੁਲੇ ਨਾਲ ਇਹ ਸਾਰਿਆਂ ਨੂੰ ਇਕੱਠੇ ਕਰਨਾ, ਉਹ ਵੀ 1 ਮਿੰਟ ਦੇ ਵਿੱਚ।
ਇਹ ਭਾਈ ਪੂਰਾ 1 ਮਿੰਟ ਦਾ ਟਾਈਮ ਹੈ ਇਹਨਾਂ ਨੂੰ, ਇਹਨਾਂ ਨੇ ਬੁਲਬੁਲਿਆਂ ਨਾਲ ਹੈ ਹੱਥ ਵੀ ਨਹੀਂ ਲਾਉਣੇ ਤੇ ਇਹਨਾਂ ਨੇ ਬੁਲਬੁਲਿਆਂ ਨਾਲ ਹਵਾ ਭਰਨੀ ਆ, ਠੀਕ ਆ?
ਨਾਲ ਹੱਥ ਲਾਉਣੇ ਨੇ, ਹੱਥ ਵੀ ਨਹੀਂ ਲਾਉਣੇ, ਤੇ ਪੰਜੇ ਇਕੱਠੇ ਹੋਣੇ ਚਾਹੀਦੇ ਨੇ।
ਤੇ ਪੰਜਾਂ ਨੂੰ ਇਕੱਠੇ ਕਰਨਾ, ਦੇਖਦੇ ਆ ਕਿਹੜਾ ਕਰੂਗਾ। ਜਿਹੜਾ ਕਰੂਗਾ ਉਹਨੂੰ ਮਿਲਣਗੇ 50 ਰੁਪਏ ਇਨਾਮ। ਤੇ ਮੈਂ ਆਹ ਦੇਖ ਲਓ ਤੁਹਾਡੇ ਸਾਹਮਣੇ, ਇਹ ਮੈਂ ਸਟਾਰਟ ਕਰਨ ਲੱਗਿਆ ਟਾਈਮ ਸਟਾਰਟ।
ਆਹ ਪਹਿਲੇ ਡਿੱਗ ਗਿਆ।
ਇੱਕ ਤਾਂ ਹੋ ਗਿਆ ਡਿਸਕੁਆਲੀਫਾਈ। ਪਰਾਂ ਹੋ ਜਾ, ਪਰਾਂ ਹੋ ਜਾ ਤੂੰ ਤਾਂ।
ਓਏ ਪਰਾਂ ਹੋ ਜਾ।
ਜਿਹੜਾ ਹੋ ਗਿਆ, ਜਿਹੜਾ ਡਿੱਗ ਗਿਆ।
ਹੋ ਵੀ ਗਿਆ, ਮੈਨੂੰ ਤਾਂ ਪਤਾ
ਠੀਕ ਆ, ਠੀਕ ਆ, ਠੀਕ ਆ। ਆ ਪੱਲਵੀ, ਪੱਲਵੀ ਲੈ ਗਈ, ਲੈ ਗਈ। 12 ਸਕਿੰਟ ਹੋ ਗਏ। Very good, very good Pallavi, Pallavi good, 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 good.
ਬਾਰੀ। ਮੇਰਾ ਤਾਂ ਛੁੱਟ ਗਿਆ।
20 20 second, 20 second, very good. ਇਹ ਵੈਰੀ ਗੁੱਡ। ਇੱਕ ਲਾਸਟ ਰਹਿ ਗਿਆ।
ਚੱਲ ਪੱਲਵੀ।
ਇਹ ਜਿੱਤੂ। ਇੱਧਰ ਤਾਂ ਖੜ ਹੀ ਗਏ ਬੰਦੇ। ਇਹ ਆ ਕੀ ਯਾਰ, ਲਾਸਟ ਤੇ ਡੇਗਤਾ।
ਉਹ ਪੈ ਕੇ ਡਿੱਗ ਗਏ।
ਇਹ ਫਿਰ ਉਹੀ ਤਾਂ ਕਰਨਾ ਦੀ।
ਮੇਰਾ ਤਾਂ ਪਹਿਲੇ ਚ ਹੀ ਡਿੱਗ ਗਿਆ। ਮੇਰਾ ਤਾਂ ਬੁਲਬੁਲਾ ਹੀ ਫੁੱਟ ਗਿਆ।
ਬਸ ਇਹ ਤਾਂ ਗਏ, ਇਹ ਤਾਂ ਗਏ। ਹੁਣ ਅਗਲੇ ਤਿੰਨ ਆ ਜਾਓ, ਅਗਲੇ ਤਿੰਨ, ਅਗਲੇ ਤਿੰਨ ਆ ਜਾਓ।
ਹਾਏ ਓਏ ਜਮਾ ਲਓ ਬਈ ਮਿੱਤਰੋ, ਹੁਣ ਆ ਦੂਜੀ ਟੀਮ ਆ ਗਈ।
ਲੈ ਵੀ ਰੂਲ ਸੁਣ ਲਓ, ਠੀਕ ਆ?
ਸਟਾਰਟ ਕਰ।
ਕਿਸੇ ਨੇ ਹੱਥ ਲਾਉਣਾ ਨਹੀਂ ਤੇ ਇਹ ਡਿੱਗਣਾ ਨਹੀਂ ਚਾਹੀਦਾ।
ਹੱਥ ਨਹੀਂ ਲਾਉਣਾ।
1 ਮਿੰਟ ਦੇ ਅੰਦਰ ਅੰਦਰ ਤੁਸੀਂ ਨੇ ਮੰਨ ਕੇ ਚੱਲ ਪੋ ਇਹ ਇਕੱਠੇ ਕਰਨੇ ਨੇ, ਠੀਕ ਆ? ਆਪਾਂ ਟਾਈਮ ਦੁਬਾਰੇ ਫੇਰ ਸਟਾਰਟ ਕਰਨ ਲੱਗੇ ਆ। ਸਟਾਰਟ।
ਉਸੇ ਕੋ ਫੜ ਜਾ ਬਸ।
ਬਸ ਨਿਬੜ ਗਿਆ ਉਹਦਾ ਤਾਂ। ਇਹ ਆਹ ਕੁੜੀ ਆਹ ਲੈ ਕੇ ਜਾਊ, ਇਹ ਆਹ ਕੁੜੀ ਵੀ ਲੈ ਜੂ ਇਹ। Very good, very good, very good. ਗਿਰਨਾ ਨਹੀਂ ਚਾਹੀਦਾ। Very good, very good.
ਚਲੋ ਪਿੱਛੇ
ਪਿੱਛੇ, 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 ਪਿੱਛੇ।
ਹਲਕੀ ਛੱਡ ਦੇ।
Very good, very good, very good. ਇਹ 30 ਸਕਿੰਟ ਹੀ ਹੋਏ ਨੇ ਅਜੇ।
ਚੱਲ
ਆ ਜਿੱਤ ਗਈ।
ਇਹ ਵੈਰੀ ਗੁੱਡ। ਆਹ ਦੇਖ ਲਓ ਬਈ, ਟਾਈਮ ਹੋਇਆ 30 ਸਕਿੰਟ ਹੋਏ ਨੇ, ਇਹ ਦੋਨੇ ਕੁੜੀਆਂ ਜਿੱਤ ਗਈਆਂ। ਤੁਹਾਡੇ 50 50 ਪੱਕ ਗਏ, ਠੀਕ ਆ?
ਪਹਿਲਾਂ ਇਹਨੇ ਪਾਤਾ ਚਾਚੇ।
ਪਹਿਲਾਂ ਕਿਹੜੇ ਨੇ ਪਾਇਆ? ਵੀਡੀਓ 'ਚ ਦੇਖਦੇ ਆ ਜਿਹੜੇ ਨੇ ਪਹਿਲਾਂ ਪਾਇਆ, ਮੇਰਾ ਧਿਆਨ ਨਹੀਂ ਸੀ। ਜਿਹਨੇ ਪਹਿਲਾਂ ਪਾਇਆ ਉਹ ਜਿੱਤ ਗਿਆ, ਠੀਕ ਆ?
ਬੁਲਬੁਲਾ ਤਾਂ ਭਰਦੀ ਨਹੀਂ ਹੈਗਾ ਪੀਲਾ ਜਿਹਾ।
ਆਈ ਹੁੰਦਾ ਹੈ। ਚਲੋ ਜੀ,
ਲਓ ਬਈ, ਹੁਣ ਤੀਜੀ ਟੀਮ ਆ ਗਈ। ਇਹਨਾਂ ਦਾ ਦੇਖ,
ਤੀਜੀ ਟੀਮ ਆ ਗਈ ਤੇ ਜਦੋਂ ਮੈਂ ਸਟਾਰਟ ਕਹੂੰ ਬਈ ਉਦੋਂ ਸ਼ੁਰੂ ਕਰਨਾ। ਨਾ ਨਾ ਨਾ, ਇਹ ਦੇਖ ਲਓ, ਇਹ ਆ ਹੋ ਗਿਆ ਸਟਾਰਟ। ਚਲੋ ਦੇਖਦੇ ਆ ਕੀ ਬਣਦਾ।
ਇੱਥੇ ਤਾਂ ਹਵਾ ਹੀ ਨਹੀਂ ਭਰੀ ਜਾਂਦੀ।
ਉਧਰਲੀ ਸਾਈਡ ਵਾਲਿਆਂ ਦੇ ਸਾਰਿਆਂ ਦੇ ਬੁਲਬੁਲੇ।
ਸਹੀ ਆ, ਸਹੀ ਆ, ਸਹੀ ਆ, ਸਹੀ ਕਰ ਲਾ, ਸਹੀ ਕਰ ਲਾ। ਹਾਂ,
ਹੈਂ, ਚੱਲ ਚੱਲ ਚੱਲ, ਤੂੰ ਤਾਂ ਨਿਬੜ ਗਿਆ, ਤੂੰ ਤਾਂ ਸਾਈਡ ਤੇ ਹੋ ਜਾ ਫਿਰ।
ਚਲੋ ਚਲੋ ਚਲੋ, ਸਾਈਡ ਤੇ ਹੋ ਜਾ।
ਆ ਦੇਖਦੇ ਆ ਇਹਨਾਂ ਚੋਂ ਕਿਹੜਾ ਪਹਿਲਾਂ ਕਰੂ।
ਚੱਲ ਰੀ ਛੇਤੀ।
ਆ Very good, very good. ਚੱਲ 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 ਚੱਲ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਇਹ ਡਿੱਗਣਾ ਨਹੀਂ ਚਾਹੀਦਾ। ਇਹ ਜਿੱਤੇਗੀ, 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 ਜਿੱਤੇਗੀ।
ਫੂਕ ਨਾ ਛੱਡੀ।
ਇਹ
ਜਿੱਤ ਗਈ।
ਜਿੱਤ ਗਈ ਬਾਈ, 34 ਸੈਕਿੰਡ ਦੇ ਵਿੱਚ ਇਹ ਜਿੱਤ ਗਈ ਕੁੜੀ।
ਲਓ ਬਈ ਮਿੱਤਰੋ, ਹੁਣ ਜਿਹੜੇ ਕੰਪੀਟੀਸ਼ਨ 'ਚ ਜਿੱਤ ਗਏ ਸੀ।
ਹਾਂ, ਜਿਹੜੇ ਬੰਦੇ ਜਿੱਤ ਗਏ ਸੀ, ਇਹ ਤਿੰਨੇ ਕੁੜੀਆਂ ਜਿੱਤੀਆਂ ਸੀ। ਹੁਣ ਤਿੰਨਾਂ ਦਾ ਮੁਕਾਬਲਾ ਕਰਾਵਾਂਗੇ। ਜਿਹੜਾ ਇਹਨਾਂ ਚੋਂ ਜਿੱਤ ਗਿਆ, ਉਹ ਫਾਈਨਲ, ਉਹਨੂੰ 50 ਰੁਪਏ।
50 ਰੁਪਏ।
ਚਲੋ ਜੀ, ਸਟਾਰਟ ਹੋ ਗਿਆ, ਹੋ ਗਿਆ। ਥੋੜਾ ਲੇਟ ਹੀ ਸਟਾਰਟ ਹੋਇਆ, ਕੋਈ ਚੱਕਰ ਨਹੀਂ ਹੈਗਾ ਫੇਰ ਵੀ। ਲਓ ਜੀ, ਇਹ ਦੇਖੀ ਜਾਊ ਕਿਹੜਾ ਜਿੱਤੂ। ਇਹ ਇੱਕ ਦਾ ਡਿਸਕੁਆਲੀਫਾਈ ਹੋ ਗਿਆ। ਕਰਦੇ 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 ਕਰਦੇ, ਇਹਨਾਂ ਚੋਂ ਦੇਖਦੇ ਆ।
ਚੱਲ ਰੀਤੂ ਜੀ, ਉਹ ਜਿੱਤ ਗਈ ਰੀਤੂ ਬਸ।
ਇਹ ਜਿੱਤ ਗਿਆ, ਜਿੱਤ ਗਿਆ ਬਾਈ। ਆ 25 ਸਕਿੰਟਾਂ ਦੇ ਵਿੱਚ ਆ ਕੁੜੀ ਦੇ ਹੋ ਗਏ 50 ਰੁਪਏ।
ਲਓ ਬਈ ਮਿੱਤਰੋ, ਆ ਹੈਗੇ ਸੀ ਵਿਨਰ, ਇਹਨਾਂ ਨੂੰ ਆਪਾਂ ਨੇ 50 ਰੁਪਏ ਦੇ ਦਿੱਤੇ।
ਠੀਕ ਹੈ ਬਈ, ਜੇ ਆਪਾਂ ਰੋਜ਼ ਇੱਕ ਚੈਲੰਜ ਲਾਇਆ ਕਰਾਂਗੇ 50 ਰੁਪਈਆਂ ਦਾ, ਜਿਹੜਾ ਬੰਦਾ ਜਿੱਤ ਜਾਇਆ ਕਰੂਗਾ ਉਹਨੂੰ 50 ਰੁਪਏ ਮਿਲਿਆ ਕਰਨਗੇ। ਅੱਜ ਦੀ ਵਿਨਰ ਆ ਸਾਡੀ ਆਹ ਕੁੜੀ। ਕੀ ਆ ਨਾਮ ਆ ਬਾਈ ਤੇਰਾ?
ਰੀਤੂ।
ਰੀਤੂ। ਰੀਤੂ ਨੇ 50 ਰੁਪਏ ਜਿੱਤੇ ਨੇ। ਕੱਲ ਨੂੰ ਨਵਾਂ ਚੈਲੰਜ ਲੈ ਕੇ ਆਵਾਂਗੇ, ਉਦੋਂ ਤੱਕ ਕਰ ਦਿਓ ਵੀਡੀਓ ਨੂੰ ਸ਼ੇਅਰ। ਇਸੇ ਤਰ੍ਹਾਂ ਕੱਲ ਨੂੰ ਕੋਈ ਹੋਰ ਨਵਾਂ ਚੈਲੰਜ ਲੈ ਕੇ ਆਵਾਂਗੇ ਤੇ ਜਿਹੜਾ ਬੰਦਾ ਜਿੱਤਿਆ ਕਰੂਗਾ, ਠੀਕ ਹੈ, ਉਹਨੂੰ ਮਿਲਿਆ ਕਰਨਗੇ 50 ਰੁਪਏ। ਕੱਲ ਨੂੰ ਲੈ ਕੇ ਆਵਾਂਗੇ।
ਨਵਾਂ ਚੈਲੰਜ।